ਕਈ ਵਾਰ ਨਾ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ ਵੀ ਜਿਹੜੀਆਂ ਬਿਆਨ ਕਰਨ ਲੱਗਿਆਂ ਸਾਡੀ ਵੀ ਰੂਹ ਕੰਬਦੀ ਆ, ਸਾਡੇ ਲਫ਼ਜ਼ ਜਿਹੜੇ ਬੌਣੇ ਪੈ ਜਾਂਦੇ ਆ। ਜਿਸ ਦੇਸ਼ ਦੇ ਵਿੱਚ ਔਰਤ ਨੂੰ ਬੜੀ ਵੱਡੀ ਮਹਾਨਤਾ ਦਿੱਤੀ ਗਈ ਆ ਵੀ ਔਰਤ ਬਰਾਬਰ ਆ, ਜਿਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਵੱਡਾ ਮਾਣ ਸਨਮਾਨ ਦੇ ਕੇ ਨਿਵਾਜਿਆ, ਜਿਸ ਧਰਤੀ ਦੇ ਉੱਤੇ ਧੀਆਂ ਦਾ ਸਭ ਤੋਂ ਵੱਡਾ ਸਤਿਕਾਰ ਹੋਣਾ ਚਾਹੀਦਾ, ਲਾਇਕ ਧੀਆਂ ਦਾ, ਜਿੱਥੇ ਕਿ ਸਰਕਾਰ ਵੀ ਕਹਿੰਦੀ ਆ ਵੀ ਬੇਟੀ ਪੜ੍ਹਾਓ ਤੇ ਦੇਸ਼ ਵਧਾਓ, ਉੱਥੇ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਕਿ ਹਰਿਆਣੇ ਭਵਾਨੀ ਦੀ ਆ ਕੁੜੀ, ਮਨੀਸ਼ਾ ਉਹਦਾ ਨਾਮ ਆ। ਕਹਿੰਦੇ ਆ ਉਹਦੇ ਨਾਲ ਬਲਾਤਕਾਰ ਹੋਇਆ ਤੇ ਬਲਾਤਕਾਰੀ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਆ ਤੇ ਬਲਾਤਕਾਰੀ ਬਚ ਗਏ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ। ਉਲਟਾ ਇਹ ਕਿਹਾ ਗਿਆ ਵੀ ਉਹ ਕੁੜੀ ਨਸ਼ੀਲਾ ਪਦਾਰਥ ਲੈ ਕੇ ਫਿਰ ਮਰੀ ਆ। ਮੈਂ ਹਰਿਆਣੇ ਦੇ ਵਿੱਚ ਵਸਣ ਵਾਲੇ ਉਹਨਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਮਨੀਸ਼ਾ ਕੱਲੀ ਆਪਣੇ ਮਾਪਿਆਂ ਦੀ ਧੀ ਆ ਕਿ ਜਾਂ ਪੂਰੇ ਹਰਿਆਣੇ ਦੀ ਧੀ ਆ? ਮੈਂ ਕਹਿੰਦਾ ਉਹ ਪੂਰੇ ਪੰਜਾਬ ਦੀ, ਪੂਰੇ ਹਿੰਦੁਸਤਾਨ ਦੀ ਧੀ ਆ। ਛੋਟੀ ਉਮਰ ਆ, ਜਦੋਂ ਉਹਦੀ ਉਮਰ ਵੇਖਦੇ ਆ, ਬਹੁਤ ਛੋਟੀ ਉਮਰ ਆ, ਨਾਜ਼ੁਕ ਜਿਹੀ ਆ ਉਹ। ਉਹਦੀ ਸ਼ਕਲ ਤੋਂ ਵੇਖ ਕੇ ਲੱਗਦਾ ਵੀ ਉਹ ਨਸ਼ਾ ਕਰਦੀ ਹੋਊਗੀ? ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ, ਥੋੜ੍ਹੀ ਜਿਹੀ ਸ਼ਰਮ ਕਰੋ ਮਾੜੀ ਮੋਟੀ, ਕਿ ਇਕੱਲੇ ਪੈਸੇ ਹੀ ਸਾਨੂੰ ਦੀਂਹਦੇ ਆ। ਸਾਡੇ ਘਰਾਂ 'ਚ ਵੀ ਧੀਆਂ ਵਾ, ਤੁਹਾਡੇ ਵੀ ਘਰਾਂ 'ਚ ਧੀਆਂ ਵਾ, ਤੁਹਾਨੂੰ ਦਿਖਦੀਆਂ ਨਹੀਂ ਉਹ? ਜਦੋਂ ਤੁਸੀਂ ਕਿਸੇ ਦੀ ਧੀ ਦਾ ਸੌਦਾ ਕਰਦੇ ਜੇ ਚੰਦ ਪੈਸੇ ਲੈ ਕੇ, ਤੇ ਤੁਹਾਨੂੰ ਭੋਰਾ ਸ਼ਰਮ ਨਹੀਂ ਆਉਂਦੀ ਯਾਰ? ਉਹ ਮਾਪਿਆਂ ਦੀ ਕੁੜੀ ਵੇਖੋ, ਉਹਨਾਂ ਰੇਪ ਹੋਇਆ, ਤੁਹਾਡਾ ਫਰਜ਼ ਬਣਦਾ ਤੁਸੀਂ ਉਹਦਾ ਸਾਥ ਦਿਓ ਤੇ ਜਿਹੜੇ ਦੋਸ਼ੀ ਉਹਨਾਂ ਨੂੰ ਚੁੱਕ ਕੇ ਅੰਦਰ ਸੁੱਟੋ। ਲੇਕਿਨ ਨਹੀਂ, ਅਸੀਂ ਦੋਸ਼ੀਆਂ ਨੂੰ ਬਚਾਉਣਾ ਵਾ, ਦੋਸ਼ੀਆਂ ਦੇ ਹੱਕ 'ਚ ਖੜਨਾ ਵਾ। ਜਿਹੜੀ ਪੁਲਿਸ ਦਾ ਕੰਮ ਆ ਦੋਸ਼ੀਆਂ ਨੂੰ ਸਜ਼ਾ ਦੇਣੀ, ਉਹ ਦੋਸ਼ੀ ਫਰਾਰ ਤੇ ਕੁੜੀ ਤੇ ਉਲਟਾ ਇਲਜ਼ਾਮ ਵੀ ਇਹ ਨਸ਼ੀਲਾ ਪਦਾਰਥ ਲੈ ਕੇ ਮਰੀ ਹੋਈ। ਸ਼ਾਬਾਸ਼, ਬਹੁਤ ਬਹੁਤ ਧੰਨਵਾਦ, ਆਪ ਜੈਸੇ ਅਫਸਰੋਂ ਕਾ ਬਹੁਤ ਧੰਨਵਾਦ। ਓ ਯਾਰ, ਕੋਈ ਥੋੜ੍ਹਾ ਬਹੁਤਾ ਸੋਚ ਲਿਆ ਕਰੋ। ਮੈਂ ਹਰਿਆਣੇ 'ਚ ਵਸਣ ਵਾਲੇ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਪੂਰਾ ਪੰਜਾਬ ਔਰ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ ਵਾ। ਜਿੱਥੇ ਆਵਾਜ਼ ਮਾਰੋਗੇ, ਜਦੋਂ ਆਵਾਜ਼ ਮਾਰੋਗੇ, ਤੁਹਾਡੀ ਇੱਕ ਆਵਾਜ਼ ਦੇ ਉੱਤੇ ਅਸੀਂ ਜਥੇਬੰਦੀਆਂ ਨੂੰ ਆਵਾਜ਼ ਦੇਵਾਂਗੇ ਤੇ ਤੁਹਾਡੇ ਕੋਲ ਪਹੁੰਚਾਂਗੇ। ਤੇ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦੇ, ਮੁੜ ਤੋਂ ਜਾਂਚ ਕਰਕੇ ਉਹ ਕੁੜੀ ਨੂੰ ਇਨਸਾਫ ਦਵਾਇਆ ਜਾਵੇ ਤੇ ਚੰਗੀ ਗੱਲ ਆ, ਕਿਉਂਕਿ ਨਹੀਂ ਤੇ ਤੁਹਾਨੂੰ ਪਤਾ ਫਿਰ ਜੇ ਅਸੀਂ ਗੱਡੀਆਂ ਖਿੱਚ ਲਈਆਂ ਤੇ ਤੁਹਾਨੂੰ ਪਤਾ ਟਰਾਲੀਆਂ ਭਰ ਭਰ ਕੇ ਸਿੰਘ ਫਿਰ ਇੱਧਰੋਂ ਜਾਂਦੇ ਆ।
ਤੇ ਫਿਰ ਜਿਹਨੂੰ ਦਿੱਲੀ ਵਾਲੇ ਨਹੀਂ ਰੋਕ ਸਕੇ, ਫਿਰ ਤੁਸੀਂ ਕਿੱਥੋਂ ਰੋਕ ਲੈਣਾ ਸਾਨੂੰ, ਠੀਕ ਹੈ ਨਾ? ਅਸੀਂ ਇਹ ਕੋਈ ਧਮਕੀ ਨਹੀਂ, ਅਸੀਂ ਤੁਹਾਨੂੰ ਇੱਕ ਵਾਰੀ ਬੇਨਤੀ ਕਰਦੇ ਹਾਂ ਵੀ ਉਹ ਕੁੜੀ ਨੂੰ ਇਨਸਾਫ ਦਵਾਇਆ ਜਾਵੇ। ਜੇ ਕੋਈ ਉਹਦੀ ਡਾਕਟਰੀ ਜਾਂਚ ਦੇ ਵਿੱਚ ਹੇਰ ਫੇਰ ਹੋਈ ਆ, ਉਹਦੀ ਮੁੜ ਤੋਂ ਜਾਂਚ ਕੀਤੀ ਜਾਵੇ, ਠੀਕ ਆ? ਤੇ ਬਾਕੀ ਬਈ ਸਾਨੂੰ ਜਿੱਥੇ ਸਾਡੇ ਭਰਾ ਹਰਿਆਣੇ ਵਾਲੇ ਆਵਾਜ਼ ਮਾਰਨਗੇ, ਅਸੀਂ ਉਹਨਾਂ ਨਾਲ ਉੱਥੇ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜੇ ਆ, ਅਗਾਂਹ ਵੀ ਖੜਾਂਗੇ, ਕਿਉਂਕਿ ਅਸੀਂ ਹਮੇਸ਼ਾ ਹੀ ਆਪਣੇ ਭਰਾਵਾਂ ਦੇ ਨਾਲ ਖੜਨ ਦਾ ਬਚਨ ਕੀਤਾ ਵਾ। ਸਾਡੇ ਗੁਰੂ ਨੇ ਸਾਨੂੰ ਇਹ ਆਖਿਆ ਵੀ ਜਿਹੜਾ ਵੀ ਤੁਹਾਡੇ ਸ਼ਰਨ ਆ ਜੇ ਨਾ, ਉਹਨੂੰ ਆਪਣੀ ਛਾਤੀ ਨਾਲ ਲਾਉਣਾ। ਇਹ ਤੇ ਫਿਰ ਸਾਡੇ ਆਪਣੇ, ਠੀਕ ਆ, ਇਹਨਾਂ ਨਾਲ ਅਸੀਂ ਚੱਲਣਾ, ਇਹਨਾਂ ਨੇ ਸਾਡੇ ਨਾਲ ਚੱਲਣਾ। ਤੇ ਮੈਂ ਸਾਰੇ ਹਰਿਆਣੇ 'ਚ ਵਸਣ ਵਾਲਿਆਂ ਨੂੰ ਵੀ ਕਹਿੰਦਾ ਵੀ ਵੱਧ ਚੜ੍ਹ ਕੇ ਇੱਕ ਵਾਰੀ ਨਾ ਸਪੋਰਟ ਕਰੋ ਇਹਨਾਂ ਭਰਾਵਾਂ ਨੂੰ, ਤੇ ਜੇ ਸਾਡੀ ਲੋੜ ਪੈਂਦੀ ਆ ਤੇ ਅਸੀਂ ਵੀ ਆਵਾਂਗੇ। ਤੇ ਜੇ ਪੁਲਿਸ ਦੁਬਾਰਾ ਜਾਂਚ ਨਹੀਂ ਸ਼ੁਰੂ ਕਰਦੀ ਤੇ ਵੱਡਾ ਘਿਰਾਓ ਵੀ ਜ਼ਰੂਰ ਕੀਤਾ ਜਾਊਗਾ, ਠੀਕ ਆ। ਬਾਕੀ ਬਈ ਬੜੀ ਅਫਸੋਸ ਦੀ ਗੱਲ ਆ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਜਿਹੜਾ ਇਨਸਾਨ ਇੱਕ ਵਾਰੀ ਸੰਸਾਰ ਤੇ ਆ ਗਿਆ, ਉਹਨੇ ਕਿਤੇ ਬਾਰ-ਬਾਰ ਆਉਣਾ? ਬਹੁਤ ਮਾੜੀ ਗੱਲ ਹੋਈ ਆ। ਜਿਨ੍ਹਾਂ ਦਰਿੰਦਿਆਂ ਨੇ ਇਹ ਮਾੜਾ ਕੰਮ ਕੀਤਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਬਈ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਉਹਨਾਂ ਮੇਰੇ ਸਾਲਿਆਂ ਤੱਕ ਪਹੁੰਚ ਜੇ, ਉਹਨਾਂ ਨੂੰ ਕੋਈ ਚੂੰ ਪੈ ਹੋਊ ਤੇ ਨੰਬਰ ਉੱਤੇ ਪਿਆ ਮੇਰਾ, ਕਰ ਲੈਣ, ਠੀਕ ਆ। ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਤੁਸੀਂ ਖੇਡਦੇ ਆ, ਫਿਰ ਉਹਨਾਂ ਨੂੰ ਮਾਰ ਦਿੰਦੇ ਆ ਤੇ ਪੈਸੇ ਦੀ ਧੌਂਸ ਦਾ ਕਰਕੇ ਪੁਲਿਸ ਨੂੰ ਤੁਸੀਂ ਪੈਸੇ ਦੇ ਕੇ ਤੇ ਤੁਸੀਂ ਆਪਣੀ ਸ਼ੋਹਰਤ ਦਾ ਦੁਨੀਆ ਸਾਹਮਣੇ ਟੌਰ ਵਿਖਾਉਂਦੇ ਵੀ ਸਾਡੇ ਕੋਲ ਬਹੁਤ ਪੈਸਾ, ਪੈਸੇ ਨਾਲ ਸਭ ਕੁਝ ਖਰੀਦਿਆ ਜਾਂਦਾ। ਸਾਰੇ ਅਫਸਰ ਨਹੀਂ ਖਰੀਦੇ ਜਾਂਦੇ। ਅਫਸਰ ਇਦਾਂ ਦੇ ਵੀ ਹੈਗੇ ਆ ਵੀ ਜਿਹੜੇ ਕੋਈ ਐਦਾਂ ਦੀ ਹਰਕਤ ਵਾਲੇ ਨੂੰ ਸਿੱਧਾ ਹੀ ਠੋਕ ਦਿੰਦੇ ਆ, ਠੀਕ ਆ। ਉਹਨਾਂ ਅਫਸਰਾਂ ਤੱਕ ਵੀ ਪਹੁੰਚ ਕਰਾਂਗੇ ਜ਼ਰੂਰ, ਜਿਹੜੇ ਤੁਹਾਡੇ ਵਰਗੇ ਬੰਦੇ ਖਰਾਬੀ ਕਰਦੇ, ਉਹਨਾਂ ਨੂੰ ਸਿੱਧੇ ਕਰਨ, ਠੀਕ ਆ। ਤੇ ਬਾਕੀ ਹਰਿਆਣੇ ਵਾਲਿਓ, ਪਰਵਾਹ ਨਹੀਂ ਕਰਨੀ, ਤੁਹਾਡੇ ਪੰਜਾਬੀ ਭਰਾ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ ਹੋਣਗੀਆਂ। ਤੁਸੀਂ ਇੱਕ ਆਵਾਜ਼ ਦੇ ਦਿਓ ਬਸ ਸਾਨੂੰ ਵੀਡੀਓ ਬਣਾ ਕੇ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹ ਕੁੜੀ ਦੀ ਫੋਟੋ ਲਾ ਦੇਣ ਲੱਗਾ ਤੇ ਜਿਹੜੇ ਸ਼ੇਅਰ ਕਰਨਾ ਨਾ ਭੁੱਲਿਓ। ਆਪਣੇ ਘਰਾਂ 'ਚ ਵੀ ਬੱਚੀਆਂ, ਠੀਕ ਹੈ, ਉਹਨਾਂ ਵੱਲ ਧਿਆਨ ਮਾਰ ਲਿਓ ਵੀ ਉਹਨੂੰ ਇਨਸਾਫ ਮਿਲ ਜੇ ਬੱਚੀ ਨੂੰ। ਜੇ ਉਹਨੂੰ ਇਨਸਾਫ ਨਾ ਮਿਲਿਆ ਤੇ ਭਲਕੇ ਜੇ ਸਾਡੇ ਵੱਲ ਕੋਈ ਵਾਕਿਆ ਹੋ ਗਿਆ ਨਾ ਤੇ ਔਖਾ ਹੋ ਜਾਣਾ, ਤੇ ਗਰੀਬ ਬੰਦਾ ਇਹ, ਤਾਂ ਕਰਕੇ ਉਹਨਾਂ ਨੇ ਕੁਝ ਕੀਤਾ ਨਹੀਂ। ਜੇ ਕਿਤੇ ਹੋਰ ਚੰਗੇ ਬੰਦੇ ਹੁੰਦੇ ਨਾ ਕੋਈ ਉਦਾਂ ਦੇ ਪੁੱਠੇ ਦਿਮਾਗ ਵਾਲੇ, ਉਹਨਾਂ ਸਾਰਾ ਟੱਬਰ ਠੋਕ ਦੇਣਾ ਸੀ। ਸ਼ੁਕਰ ਕਰਨ ਉਹ ਬਚ ਗਏ ਆ। ਬਾਕੀ ਬਈ ਇਹਦੀ ਜਾਂਚ ਦੁਬਾਰਾ ਕੀਤੀ ਜਾਵੇ, ਅਸੀਂ ਪ੍ਰਸ਼ਾਸਨ ਨੂੰ ਇਹੋ ਅਪੀਲ ਕਰਦੇ ਹਾਂ ਕਿ ਜ਼ਰੂਰੀ ਬੇਨਤੀ, ਜਿਸ ਕਿਸੇ ਭੈਣ ਭਰਾ ਨੇ ਇਹਨਾਂ ਭਰਾਵਾਂ ਨਾਲ ਰਾਬਤਾ ਕਰਨਾ ਜਿਹੜੇ ਉਹਨਾਂ ਦੀ ਸਪੋਰਟ ਕਰ ਰਹੇ ਆ, ਮੈਂ ਉਹਨਾਂ ਦਾ ਨੰਬਰ ਇਹਦੇ ਉੱਤੇ ਜ਼ਰੂਰ ਪਾਊਂਗਾ, ਲਿਖ ਦੂੰਗਾ। ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਬੰਨ੍ਹ ਕੇ ਦੁਬਾਰਾ ਦੁਬਾਰਾ ਬੇਨਤੀ ਕਰਦਾ, ਸ਼ੇਅਰ ਕਰਨੀ ਨਾ ਭੁੱਲਿਓ ਤੇ ਇੱਕ ਦੂਜੇ ਨਾਲ ਖੜਨਾ ਨਾ ਕਦੇ ਭੁੱਲਿਓ। ਜਿਨ੍ਹਾਂ ਅੰਦਰ ਇਨਸਾਨੀਅਤ ਜੀਂਦੀ ਆ, ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਉਹ ਸ਼ੇਅਰ ਕਰ ਦਿਓ। ਬਾਕੀ ਤੇ ਚਲੋ ਰੱਬ ਦੀ ਰਾਖੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।